ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸ਼ੁਰੂ ਕਰਦੇ ਹਾਂ ਅੱਜ ਦਾ ਇਹ ਬਲੌਗ। ਬਲੌਗ ਦੇ ਵਿੱਚ ਕੀ ਕੀ ਕੁਛ ਕਰਦੇ ਹਾਂ ਅਸੀਂ ਦਿਖਾਵਾਂਗੇ, ਐਂਡ ਤੱਕ ਬਣੇ ਰਹੋ। ਸ਼ੁਰੂਆਤ ਹੋ ਚੁੱਕੀ ਆ। ਤਾਂ ਸ਼ੁਰੂਆਤ ਕੀਤੀ ਆ, ਅੱਜ 2:30 ਵਜੇ ਦਾ ਟਾਈਮ ਆ। ਤਾਂ ਪਹਿਲਾਂ ਹੁਣ ਪੱਠੇ ਪਾ ਰਹੇ ਆ। ਪਹਿਲਾਂ ਥੋੜ੍ਹਾ ਜਿਹਾ ਅਚਾਰ ਮੈਂ ਪੱਟਿਆ ਸੀ ਤੇ ਹੁਣ ਇਹ ਪੱਟ ਰਹੇ ਆ। ਤੇ ਉਧਰ ਹੁਣ ਜੋਲਡਨ ਨੂੰ ਖੁੱਲ੍ਹੀ ਛੱਡਿਆ ਹੈਗਾ, ਤੁਹਾਨੂੰ ਦਿਖਾਉਣੀ ਉਹ ਕੀ ਕੀ ਕੁਛ ਕਰਦੀ ਆ। ਇਹਨਾਂ ਇਹ ਬਸ ਉੱਤੋਂ ਨਾ ਥੋੜ੍ਹੀ ਥੋੜ੍ਹੀ, ਇਹ ਤੁਹਾਨੂੰ ਮੈਂ ਕੱਲ੍ਹ ਦੱਸਿਆ ਸੀਗਾ, ਨਵਾਂ ਢੇਰ ਪੱਟਿਆ ਤੇ ਥੋੜ੍ਹਾ ਥੋੜ੍ਹਾ ਮੂਹਰੋਂ ਉੱਲੀ ਜਿਹੀ ਲੱਗੀ ਹੋਈ ਆ, ਥੋੜ੍ਹੀ ਆ, ਜ਼ਿਆਦਾ ਨਹੀਂ ਹੈਗੀ ਗੀ। ਹੁਣ ਉਹ ਪੱਟ ਕੇ ਕੱਢਣਗੇ। ਮੈਂ ਪਹਿਲਾਂ ਪੱਟਿਆ ਸੀਗਾ, ਫਿਰ ਇਹ ਤੂੜੀ ਪਾਉਣ ਜਾਣਗੇ, ਫਿਰ ਮੈਂ ਪੰਡਾ ਚਕਾਉਂਗੀ ਇਹਨਾਂ ਨੂੰ।
ਇੰਨੀ ਨਿਕਲੀ ਆ ਸਿਰਫ। ਉਹਨੀ ਨਿਕਲੀ ਆ ਸਿਰਫ।
ਹੈਂ, ਥੋੜ੍ਹੀ ਹੋਈ ਸੀਗੀ ਮੂਹਰੇ ਮੂਹਰੇ, ਅੱਧਾ ਟੋਕਰਾ, ਅੱਧਾ ਟੋਕਰਾ ਕਿੱਥੇ ਆ ਉਹ?
ਅੱਧਾ ਟੋਕਰਾ। ਉਹ ਵੀ ਤਰਪਾਲ ਇੰਨਾ ਕੱਲ ਨਿਕਲੇ, ਤਰਪਾਲ ਚ ਮੋਰੀ ਹੋ ਗਈ ਸੀਗੀ, ਤਰਪਾਲ ਚ ਮੋਰੀ ਹੋ ਗਈ, ਉੱਤੋਂ ਦੀ ਪਾਣੀ ਪਈ ਗਿਆ।
ਹੋਰ ਥੋੜ੍ਹਾ ਜਿਹਾ ਉਹ ਅੱਧਾ ਟੋਕਰਾ ਮੈਨੂੰ ਦੇਖੋ। ਹੈਂ, ਹਾਂ, ਉਹਦਾ ਇੰਨਾ ਕਾ ਇੰਨਾ ਇੰਨਾ ਕੀ ਆ ਤਾਂ।
ਇੰਨਾ ਕੁ ਕੱਲ ਸੀ ਜੀ।
ਤੇ ਬਈ ਹੁਣ ਦੇਖੋ ਇੱਧਰ ਆ, ਦਿਖਾਉਣੀ ਆ ਤੁਹਾਨੂੰ ਮੈਂ ਬੈਕ ਕੈਮਰਾ ਕਰਕੇ। ਆ ਦੇਖੋ, ਹੁਣ ਨਾ ਇਹ ਫੁੱਲਣ ਲੱਗ ਗਿਆ ਵਧੀਆ। ਤੇ ਮੈਂ ਗੋਹਾ ਖੋਰਨਾ ਹੈਗਾ, ਅੱਜ ਭੁੱਲ ਗਈ ਹੈਗੀ, ਅੱਜ ਟਾਈਮ ਨਹੀਂ ਲੱਗਿਆ, ਹੁਣ ਮੈਂ ਖੋਰਦੀ ਹੈਗੀ। ਤੇ ਇਹ ਨਾ ਹੁਣ ਦੁਬਾਰਾ ਫੇਰ ਫੁੱਲਣ ਲੱਗ ਗਿਆ, ਧੁੱਪਾਂ ਲੱਗਣ ਲੱਗ ਗਈਆਂ, ਹੁਣ ਤਾਂ ਮੌਸਮ ਚੇਂਜ ਹੋ ਗਿਆ ਤੇ ਉਹਦੇ ਨਾਲ ਇਹ ਦੁਬਾਰਾ ਫੁੱਲਣ ਲੱਗ ਗਿਆ। ਪਰ ਹੁਣ ਇਹਦਾ ਨਾ ਆਹ ਤਾਰ ਕੱਢਤੀ ਹੈਗੀ, ਜਿਹੜਾ ਉਹ ਲੱਗਿਆ ਹੋਇਆ ਨਾ, ਕੀ ਆ ਉਹ ਲੱਗਿਆ ਹੋਇਆ ਮੀਟਰ ਜਿਹਾ, ਉਹਦੇ ਨਾਲ ਇਹ ਮਤਲਬ ਜਿਹੜਾ ਗਾਂਹ ਉੱਧਰ ਜਾਂਦਾ ਏ। ਤੇ ਜਦੋਂ ਆਪਾਂ ਰੋਟੀ ਬਣਾਉਂਦੇ ਹਾਂ, ਕੁਛ ਵੀ ਗੈਸ ਨੂੰ ਚਲਾਉਂਦੇ, ਉਹਦੇ ਨਾਲ ਹਵਾੜ ਜਿਹੀ ਨਹੀਂ ਆਉਂਦੀ ਹੈਗੀ ਗੀ, ਨਹੀਂ ਮੁਸ਼ਕ ਜਿਹਾ ਮਰੀ ਜਾਂਦਾ। ਤੇ ਆਹ ਤਾਰ ਇਹਨਾਂ ਨੇ ਲਾਤੀ ਉਹ ਆਹ ਵੇ ਵੀ, ਤੇ ਇਹ ਤਾਰ ਉੱਥੇ ਲਾਈ ਹੋਈ ਸੀਗੀ ਪਲੱਗ 'ਚ, ਤੇ ਉਹਦੇ ਨਾਲ ਨਾ ਇਹਦੀ ਬਈ ਸਮੈਲ ਨਹੀਂ ਆਉਂਦੀ ਸੀਗੀ, ਤੇ ਹੁਣ ਇਹਨਾਂ ਨੇ ਉਹ ਕਰਤੀ। ਤੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੀ ਆ। ਸਾਡੇ ਨਾ ਟੈਂਕੀ ਦਾ ਪਾਣੀ ਬਹੁਤ ਡੁੱਲਦਾ ਹੁੰਦਾ ਸੀਗਾ, ਤਾਂ ਅੱਜ ਅਸੀਂ ਉਹ ਚੀਜ਼ ਲਿਆਂਦੀ ਆ। ਵੀ ਸਾਨੂੰ ਪਤਾ ਨਹੀਂ ਲੱਗਦਾ ਹੁੰਦਾ ਸੀਗਾ, ਪਿਛਲੇ ਪਾਸੇ ਪਰਨਾਲੇ ਵਿੱਚ ਦੀ ਨਿਕਲ ਜਾਂਦਾ ਹੁੰਦਾ ਸੀਗਾ। ਠੀਕ ਦਿਖਾਉਣੀ ਆ ਤੁਹਾਨੂੰ। ਆ ਬੈਠੀ ਆ ਜੋਲਡਨ, ਇਹਨੂੰ ਹੁਣ ਖੁੱਲ੍ਹੀ ਛੱਡਤਾ, ਇਹ ਇੱਥੇ ਆ ਕੇ ਬਹਿ ਜਾਂਦੀ ਆ। ਨਹੀਂ ਫਿਰ ਕਈ ਵਾਰ ਉਹ ਜਿਹੜਾ ਮੰਜਾ ਸਾਹਮਣੇ ਪਿਆ ਏ ਪਰਾਂ, ਜਿਹੜਾ ਪਿੰਜਰੇ ਕੋਲ ਆ, ਉੱਥੇ ਬੈਠੀ ਹੁੰਦੀ ਆ। ਤੇ ਆਹ ਲਿਆਂਦੀ ਆ ਚੀਜ਼, ਇਹ ਲੱਗ ਜਾਣੀ ਆ ਵਾਟਰ ਟੈਂਕ ਓਵਰਫਲੋ ਅਲਾਰਮ। ਇਹ ਜਦੋਂ ਮੋਟਰ ਟੈਂਕੀ ਭਰ ਜਾ ਕਰੂ, ਉਦੋਂ ਇਹ ਬੋਲਿਆ ਕਰੂਗੀ। ਤੁਹਾਨੂੰ ਮੈਂ ਦਿਖਾਉਣੀ ਆ, ਇਹਦੀ ਆਵਾਜ਼ ਸੁਣਾਉਣੀ ਆ।
सावधान, पानी की टंकी भर गई है, कृपया मोटर बंद कीजिए। Attention please, water tank is full, please switch off the motor.
ਇਹ ਨਾ ਓਨਾ ਟਾਈਮ ਆਈਂ ਬੋਲੀ ਜਾਇਆ ਕਰੂ ਜਿੰਨਾ ਟਾਈਮ ਟੈਂਕੀ ਅਸੀਂ ਬੰਦ ਨਹੀਂ ਕਰਦੇ, ਮਤਲਬ ਸਭ ਭੁੱਲ ਜਾਂਦੇ ਹੁੰਦੇ ਸੀ ਛੱਡ ਕੇ। ਅਤੇ ਆਹ ਰਹੀ ਅੰਗੀਠੀ, ਇਹਦੇ ਵਿੱਚ ਇਹਨੂੰ ਉਬਾਲਦੀ ਹੁੰਦੀ ਹਾਂ ਹੁਣ ਮੈਂ ਸਬਜ਼ੀ ਬਣਾਉਣ, ਜਦੋਂ ਸਬਜ਼ੀ ਬਣਾਉਣੀ ਹੋਵੇ ਉਦੋਂ ਬਾਲਦੀ ਹੁੰਦੀ ਹਾਂ ਅਤੇ ਬਹੁਤ ਸੋਹਣੀ ਮੱਚਦੀ ਆ ਇਹ। ਅਤੇ ਇੱਧਰ ਚੁੱਲ੍ਹੇ ਦੇ ਉੱਤੇ ਇਹਨੂੰ ਤਾਂ ਬੰਦ ਕਰਤਾ, ਚੁੱਲ੍ਹਾ ਤਾਂ ਬਾਲਦੀ ਨਹੀਂ ਹੁੰਦੀ, ਹੁਣ ਅੰਗੀਠੀ 'ਚ ਮਚਾਉਣੀ ਹੁੰਦੀ ਅੱਗ। ਮੈਂ ਪਹਿਲਾਂ ਕੋਲੇ ਮੰਗਵਾਏ ਸੀਗੇ ਅਤੇ ਉਹ ਤਾਂ ਕੱਚੇ ਕੋਲੇ ਲਿਆ ਤੇ ਇਹਨਾਂ ਨੇ, ਉਹ ਰੇਲ ਵਾਲੇ ਕੋਲੇ ਜਿਹੜੇ ਹੁੰਦੇ ਉਹ ਵਧੀਆ ਹੁੰਦੇ ਆ। ਤਾਂ ਅੱਜ ਜਿਹੜੀ ਸਾਡੀ ਸਬਜ਼ੀ ਆ ਉਹ ਬਣੀ ਪਈ ਹੈਗੀ। ਇੱਧਰ ਤੁਸੀਂ ਦੇਖ ਸਕਦੇ ਆ, ਮੈਂ ਬਣਾਤੀ ਸੀਗੀ ਆਲੂ ਸੂੰਗਰੇ, ਆਲੂ ਸੂੰਗਰਿਆਂ ਦੀ ਸਬਜ਼ੀ ਬਣਾਤੀ ਸੀ। ਅਤੇ ਹੁਣ ਤੁਸੀਂ ਇੱਧਰ ਦੇਖੋ ਵੀ ਇਹ ਪੂਰਾ ਫੁੱਲ ਚੱਲਦਾ ਹੁੰਦਾ ਹੈਗਾ ਹੁਣ ਗੈਸ। ਅਤੇ ਇੱਧਰ ਪੇਠੇ ਦੀ ਸਬਜ਼ੀ ਲਿਆ ਕੇ ਰੱਖੀ ਹੋਈ ਹੈਗੀ ਅਤੇ ਇਹਨੂੰ ਮੈਂ ਕੱਲ੍ਹ ਨੂੰ ਬਣਾਉਂਗੀ ਹੁਣ। ਅਤੇ ਹੁਣ ਮੈਂ ਚੁਕਾਉਣੇ ਉੱਧਰ ਪੱਠੇ ਅਤੇ ਕੱਪੜੇ ਧੋਤੇ ਸੀਗੇ ਅਤੇ ਜੋਲਡਨ ਹੁਣ ਇੱਥੇ ਬਹਿ ਗਈ ਆ ਮੌਜ ਨਾਲ ਬਸ। ਅਤੇ ਇੱਕ ਆਹ ਦੇਖੋ ਵੀ ਇਹ ਹੈਗਾ ਚਾਹ ਦਾ ਪੈਕਟ, ਇਹਦੇ ਵਿੱਚੋਂ ਨਿਕਲਦਾ ਗਲਾਸ। ਇੱਕ ਪੈਕਟ ਅਸੀਂ ਵਰਤ ਲਿਆ ਸੀ, ਇਹ ਹੈਗੀ ਮਸਾਲਾ ਚਾਹ। ਅਤੇ ਆਹ ਦੇਖੋ ਇੱਕ ਜਿਹੜਾ ਦੂਜਾ ਮਤਲਬ ਪੈਕਟ ਵਰਤ ਲਿਆ, ਉਹਦੇ ਵਿੱਚੋਂ ਆਹ ਗਲਾਸ ਕੱਢਿਆ ਸੀ ਅਤੇ ਇਹਦੇ ਵਿੱਚ ਵੀ ਗਲਾਸ ਹੈਗਾ ਅਤੇ ਮੈਂ ਤੁਹਾਨੂੰ ਕੱਢ ਕੇ ਦਿਖਾਉਣੀ ਆ। ਇਸ ਤਰ੍ਹਾਂ ਖੋਲ੍ਹਦੇ ਹਾਂ ਇਹਨੂੰ, ਵਿੱਚ ਖੁੱਭਿਆ ਪਿਆ। ਆਹ ਦੇਖੋ, ਦੇਖੋ ਇਹਦੇ ਨਾਲ ਦੇ ਆ ਸੇਮ ਗਲਾਸ ਸਾਡੇ ਕੋਲੇ ਇੰਨੇ ਹੀ ਹੋ ਗਏ ਨਾ ਵੀ ਉਹ ਅਸੀਂ ਵਿੱਚ ਦੀ ਇਹ ਲਿਆਉਣੀ ਬੰਦ ਕਰਤੀ ਸੀ ਕਿਉਂਕਿ ਇਹ 'ਚ ਮਸਾਲਾ ਜਿਹਾ ਬਾਹਲਾ ਪਾਇਆ ਹੁੰਦਾ। ਆ ਦੋ ਗਲਾਸ ਆਹ ਹੋ ਗਏ ਹੈ ਨਾ, ਇਹਦੇ ਨਾਲ ਦੇ ਤੁਹਾਨੂੰ ਮੈਂ ਹੋਰ ਗਲਾਸ ਦਿਖਾਉਣੀ ਆ। ਇੱਧਰ ਸਾਨੂੰ ਚਾਹ ਦੇ ਵਿੱਚ ਬਹੁਤ ਵਧੀਆ ਗਲਾਸ ਆ। ਆਹ ਇੱਕ ਆਹ ਪਿਆ ਹੈਗਾ ਅਤੇ ਇੱਕ ਆਹ ਪਿਆ ਹੈਗਾ। ਦੇਖੋ ਤੁਹਾਡੇ ਸਾਹਮਣੇ ਚਾਰ ਗਲਾਸ ਕਰਤੇ ਮੈਂ ਅਤੇ ਮਤਲਬ ਇਹ 7-8 ਗਲਾਸ ਹੋ ਗਏ ਸਾਡੇ ਕੋਲੇ। ਆਹ ਵੀ ਇੱਕ ਆਹ ਪਿਆ ਏ, ਤਿੰਨ ਹੋ ਗਏ ਅਤੇ ਚਾਰ, ਅਤੇ ਇੱਕ ਆਹ ਵੱਡਾ ਗਲਾਸ ਨਿਕਲਿਆ ਸੀਗਾ, ਇਹ ਉਹਦੇ ਨਾਲ ਉਹਨਾਂ ਨਾਲੋਂ ਵੱਡੇ ਆ। ਆਹ ਦੇਖੋ ਇਹ ਵੀ ਸਾਡੇ ਕੋਲੇ ਤਿੰਨ ਮਤਲਬ ਚਾਰ ਪੰਜ ਇਹ ਹੋਏ ਪਏ ਆ। ਆਹ ਤਾਂ ਜ਼ਿਆਦਾ ਹੀ ਹੋਣਗੇ, ਦੋ ਆਹ ਹੋ ਗਏ, ਹੁਣ ਇਹ ਹੋ ਗਏ ਆਪਣੇ ਕੋਲੇ ਚਾਰ, ਉੱਧਰ ਪਏ ਛੇ ਹੋ ਗਏ। ਅਤੇ ਹੁਣ ਮੈਂ ਤੁਹਾਨੂੰ ਉੱਧਰ ਵੀ ਦਿਖਾਉਣੀ ਆ ਚੱਲ ਕੇ। ਚਾਹ ਚੂਹ ਪੀ ਲਈ ਆ ਬਸ। ਇੱਧਰ ਵਿਆਹ ਦੀ ਭਾਜੀ ਆਈ ਹੋਈ ਹੈਗੀ, ਲੱਡੂ ਖਾ ਲਓ।
ਤੇ ਚੱਲਦੇ ਹਾਂ ਆਪਾਂ ਉਧਰ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਡੇਲੀ ਦੇ ਇਦਾਂ ਦੇ ਬਲੌਗ ਦੇਖਣ ਲਈ। ਤੇ ਆਹ ਦੇਖੋ, ਆਹ ਮੈਂ ਲਿਆਂਦਾ ਸੀ, ਆਹ ਮੈਂ ਆਹ ਸਟੈਂਡ। ਪਾਣੀ ਪੀਣਾ? ਠੀਕ ਆ। ਤੇ ਆਹ ਦੇਖੋ, ਮੈਂ ਨਾ ਮੀਸ਼ੋ ਐਪ ਤੋਂ ਮੰਗਾ ਲਿਆ ਫੇਰ ਸਟੈਂਡ। ਤੇ ਜੋਲਡਨ ਹੁਣ ਫਿਰਦੀ ਆ ਖੁੱਲੀ ਵਿਹੜੇ 'ਚ। ਅਸੀਂ ਬਾਰ ਬੰਦ ਕਰਕੇ ਰੱਖਦੇ ਹੁੰਦੇ ਹਾਂ ਜਦੋਂ ਇਹ ਫਿਰਦੀ ਹੁੰਦੀ ਆ, ਕੋਈ ਘਰੇ ਨਹੀਂ ਵੜਦਾ ਉਹਨਾਂ ਟਾਈਮ। ਤੇ ਆਹ ਸਟੈਂਡ ਮੰਗਾਇਆ ਸੀਗਾ, ਇਹਦੇ ਉੱਤੇ ਰੱਖ ਕੇ ਹੁਣ ਵੀਡੀਓ ਬਣਾਇਆ ਕਰਾਂਗੇ। ਤੇ ਮੈਂ ਪਾਣੀ ਲੈ ਚੱਲਾਂ, ਸਰਦਾਰ ਸਾਹਿਬ ਦਾ ਹੁਕਮ ਆਇਆ ਪਾਣੀ ਲਿਆ ਦਿਓ। ਫਿਲਟਰ ਸਾਡਾ ਹੋ ਗਿਆ ਖਰਾਬ ਤੇ ਇਸ ਕਰਕੇ ਮੈਂ ਟੂਟੀ ਦਾ ਪਾਣੀ ਹੀ ਲੈ ਕੇ ਜਾਊਂਗੀ। ਚਲਦੇ ਹਾਂ, ਉੱਧਰ ਲੈ ਕੇ ਚੱਲਦੀ ਹਾਂ। ਹੁਣ ਮੇਰਾ ਸਟੈਂਡ ਇੱਥੇ ਰਹਿ ਗਿਆ, ਫਿਰ ਲੈ ਕੇ ਜਾਊਂ ਸਟੈਂਡ ਚੱਕ ਕੇ। ਉੱਧਰ ਮੈਂ ਪੱਠੇ ਪਵਾਉਣੇ ਆ, ਲੈ ਕੇ ਚੱਲੀ ਹਾਂ ਪਾਣੀ ਉੱਧਰ। ਆ ਲਓ, ਮੈਂ ਤੁਹਾਨੂੰ ਪੰਡ ਚੁਕਾਉਣੀ ਆ, ਪਹਿਲਾਂ ਪਾਣੀ ਪੀਓ। ਆ ਲਓ। ਮੇਰੇ ਸਪੀਕਰ ਵੀ ਖਰਾਬ ਹੋ ਗਏ, ਪਤਾ ਨਹੀਂ ਤਾਂ ਖਰਾਬ ਹੋ ਗਏ ਤੇ ਮੈਥੋਂ ਲੱਗੇ ਹੀ ਨਹੀਂ ਹੈਗੇ।
ਨਜ਼ਰ ਜੀ ਲੱਗ ਗਈ ਇਹਨਾਂ ਨੂੰ।
ਕਿਹਨੂੰ?
ਸਪੀਕਰਾਂ ਨੂੰ।
ਸਪੀਕਰਾਂ ਨੂੰ ਕਿ ਚੈਨਲ ਨੂੰ?
ਸਪੀਕਰਾਂ ਨੂੰ ਵੀ, ਚੈਨਲ ਨੂੰ, ਨਾਲੇ ਮੈਨੂੰ।
ਚਲੋ ਮੈਂ ਹੁਣ ਸਟੈਂਡ ਚੱਕ ਕੇ ਲਿਆਉਣੀ ਆ, ਫਿਰ ਪੱਠੇ ਪਵਾਉਣੇ ਆ। ਲੋ ਬਈ, ਹੁਣ ਚੁਕਾਉਣੇ ਆ ਪੰਡ।
ਅੱਜ ਜ਼ਿਆਦਾ ਭਾਰਾ ਹੋ ਗਿਆ, ਹਰਾ ਜ਼ਿਆਦੇ ਆ।
ਤੇ ਨਾ ਪਾਉਂਦੇ, ਤੁਸੀਂ ਪਾਇਆ।
ਮੈਂ ਕਿਹਾ ਚੱਲ ਕੋਈ ਨਾ।
ਇੱਧਰੋਂ ਪੰਡ ਚੁਕਾਤੀ ਆ, ਬਸ ਹੁਣ ਇਹ ਲੈ ਕੇ ਜਾਣਗੇ ਉੱਧਰ, ਪਾ ਕੇ ਆਉਣਗੇ। ਜੋਲਡਨ ਪਵਾਊ ਤੇਰੇ ਨਾਲ ਪੱਠੇ। ਵੈਸੇ ਇਹਦੇ ਨਾਲ ਸੌਖਾ ਹੋ ਗਿਆ ਬਲੌਗ ਜਿਹਾ ਬਣਾਉਣਾ। ਇੱਕ ਇਹਦੇ ਨਾਲ ਆ ਬਲੂਟੁੱਥ, ਇਹਦੇ ਨਾਲ ਅਟੈਚ ਕਰਕੇ ਆਪਾਂ ਦੂਰ ਬੈਠੇ ਸੈਲਫੀ ਲੈ ਸਕਦੇ ਹਾਂ। ਇੱਧਰ ਦੇਖੋ, ਬੱਚੇ ਤਾਂ ਸਕੂਲ ਗਏ ਹੋਏ ਹੈਗੇ ਤੇ ਬਸ ਹੁਣ ਅਸੀਂ ਇੱਧਰ ਆ ਕੰਮ ਕੁਮ ਹੁਣ ਕਰਦੇ ਆਂਗੇ ਪੱਠੇ ਚੁਕਾ ਕੇ। ਅੱਜ ਬਸ ਵਿਹਲੇ ਜਿਹੇ ਹੀ ਆਂਗੇ, ਕਿਉਂਕਿ ਸਬਜ਼ੀ ਤਾਂ ਮੈਂ ਬਣਾਤੀ ਹੈਗੀ, ਹੋਰ ਕੋਈ ਹੁਣ ਕੰਮ ਹੀ ਨਹੀਂ ਸਬਜ਼ੀ ਤੋਂ ਬਿਨਾਂ। ਬਸ ਉੱਧਰੋਂ ਧਾਰਾਂ ਚੋਣ ਦਾ ਹੋਊਗਾ, ਧਾਰਾਂ ਚੋਵਾਂਗੇ ਬਾਅਦ 'ਚ। ਹੁਣ ਵਿਹਲੇ ਆ ਜਿੰਨਾ ਟਾਈਮ ਬੱਚੇ ਨਹੀਂ ਆਉਂਦੇ ਹੈਗੇ।
ਜੋਲਡਨ ਨੇ ਪਾਣੀ ਪੀਣਾ।
ਦੇਖ ਲਾ, ਮੈਨੂੰ ਕਿਵੇਂ ਪਤਾ ਲੱਗਿਆ ਦੱਸ।
ਇਹ ਇੱਥੋਂ ਲੱਕਦੀ ਹੋਊਗੀ ਪਾਣੀ। ਹਾਂ,
ਮੈਂ ਕਿਹਾ ਕੀ ਆ ਟੂਟੀ ਵਾਲੀ ਫੇਰ ਮੰਮੀ ਕਹਿੰਦੀ ਕੀ ਲੈਣਾ ਤੂੰ, ਇਹ ਤੋਂ ਕੀ ਭਾਲਦੀ ਆ? ਤੇ ਟੂਟੀ ਕੋਲੇ ਆ ਕੇ ਫੇਰ ਖੜ ਗਿਆ ਕਰੇ ਵੀ ਆਹ ਭਾਲਦੀ ਆ। ਬਾਹਰ ਨਿਕਲ ਕੇ ਪੀਲਾ ਖੇਡ ਲਾ ਜਾ।
ਹੁਣ ਤਾਂ ਬਾਹਰ ਲਾਇਆ ਵਾ, ਹੁਣ ਖੇਡ ਲਾ 10 ਮਿੰਟ।
ਆ ਜਾ ਬਾਹਰ ਹੀ ਖੇਡ ਲਾ।
ਹੁਣ ਬਾਹਰ ਨਹੀਂ ਨਿਕਲਣਾ ਇਹਨੇ।
ਇਹਨੂੰ ਪਤਾ ਕੀ ਆ, ਕੋਈ ਮੇਰਾ ਭਾਂਡਾ ਨਾ ਕੋਈ ਲੈ ਜਾਵੇ।
ਹੁਣ ਦੇਖੋ ਬਈ, ਇਹਦੇ ਲੱਗ ਗਈ ਨਾ ਪੀਣ ਪਾਣੀ।
ਆਪਦਾ ਭਾਂਡਾ ਇਹਨੇ ਨਹੀਂ ਪਾਣੀ ਪੀ ਕੇ ਖਾਲੀ ਕਰਕੇ ਅੰਦਰ ਲੈ ਕੇ ਜਾਣਾ।
ਹਾਂ, ਵਿੱਚ ਹੀ ਰੱਖਦੇ, ਪਿੰਜਰੇ ਦੇ ਬਾਹਰ ਨਹੀਂ ਕੱਢਦੇ।
ਹਾਂ, ਜਾਂ ਚੱਕ ਕੇ ਮੰਜੇ ਤੇ ਰੱਖੂਗੀ ਖਾਲੀ ਕਰਕੇ ਇਹਨੇ, ਤੁਸੀਂ ਦੇਖੀ ਜਾਇਓ ਤਜਰਬਾ ਇਹ ਚੀਜ਼ ਦਾ। ਆਪਦਾ ਭਾਂਡਾ ਖਾਲੀ ਕਰਕੇ ਜਾਂ ਤਾਂ ਮੰਜੇ ਉੱਪਰ ਰੱਖੂਗੀ ਤੇ ਜਾਂ ਪਿੰਜਰੇ 'ਚ।
ਚੱਕ ਕੇ ਲੈ ਜਾਂਦੀ ਆ।
ਥੋੜਾ ਜਿਹਾ ਝਾਕੀ ਆ ਜਾਂਦੀ ਆ ਹੁਣ ਵੀ ਪਾਣੀ ਨਾ ਪੀ ਲੈ।
ਦੇਖੋ ਬਈ, ਅੱਜ ਮੈਂ ਇੱਥੇ ਤੁਹਾਨੂੰ ਦਿਖਾਉਣੀ ਆ, ਮੈਂ ਦਾਣੇ ਫੇਰ ਪਾਏ ਅੱਜ। ਕਬੂਤਰ ਆਉਂਦੇ ਹੁੰਦੇ ਆ ਖਾਣ, ਇਹ ਕੋਲੇ ਪਿੰਜਰਾ ਕਰ ਦਿੰਦੇ ਆ।
ਕੱਲ ਤੋਂ ਨਹੀਂ
ਹੋਰ ਇੱਥੇ ਹੁਣ ਉਹ ਖਾਂਦੇ ਆ ਵੇ।
ਉਹ ਖਰਾਬ ਉਹ ਖੋਰਤਾ,
ਕੱਲ ਇੱਥੇ ਪਾਏ ਸੀ ਨਾ ਮੇਰੇ ਸਾਰੇ ਆਹ ਦਾਣੇ, ਇੱਥੋਂ ਚੁੱਕ ਗਏ ਸਾਰੇ। ਹੈਂ, ਖੋਰਦੀ ਆ ਗੋਹਾ ਮੈਂ ਵੀ, ਮੈਂ ਖੋਆ ਖੋਰਦੀ ਆ ਹੁਣ ਨਾਲ ਦੀ ਨਾਲ ਮੈਂ ਖੋਰ ਦਿੰਦੀ ਆ।
ਉਹ ਖੋਰਤਾ। ਅੱਜ ਭੁੱਲ
ਤੁਸੀਂ ਆਹ ਕਰ ਲਓ ਇੱਧਰ।
ਅੱਗੇ ਸੁਬਹ ਤੋੜ ਦਿੰਦੇ, ਅੱਜ ਭੁੱਲ।
ਭੁੱਲ ਗਈ ਅੱਜ ਮੈਂ। ਅੱਜ ਇੱਕ ਤਾਂ ਉੱਧਰ ਭੋਗ ਤੇ ਜਾਣਾ ਸੀਗਾ।
ਹੁਣ ਇੱਕ ਦਿਨ ਛੱਡ ਕੇ ਉਵੇਂ ਕਰਕੇ।
ਆਹ ਫੋੜੇ ਜਿਹੇ ਨਾਲ ਨਹੀਂ ਮੈਂ ਘੋਲਦੀ ਹੁੰਦੀ ਗੀ, ਆਹ ਫੋੜੇ ਜਿਹੇ ਨਾਲ ਨਹੀਂ ਘੋਲਦੀ ਹੁੰਦੀ। ਚਲੋ ਕਰਦੇ ਆ ਸ਼ੁਰੂ ਕੰਮ ਘੋਲਣ ਦਾ ਗੋਹਾ। ਇਹ ਤਾਂ ਐਂ ਆ ਜਿਵੇਂ ਅੱਜ ਤਾਂ ਬਾਹਲਾ ਹੀ ਪਾਇਆ ਪਿਆ ਤੁਹਾਡਾ। ਇਸ ਤਰ੍ਹਾਂ ਘੋਲਣਾ ਪੈਂਦਾ ਮੈਨੂੰ ਗੋਹਾ, ਇਸ ਤਰ੍ਹਾਂ। ਹੁਣ ਇੱਧਰ ਆਵਾਂ ਯਾਰ, ਹੁਣ ਇਹਨੇ ਟਿਕਣਾ ਨਹੀਂ ਹੈਗਾ। ਟਿਕ ਗਈ। ਲੋ ਬਈ, ਹੁਣ ਮੈਂ ਘੋਲ ਕੇ ਗੋਹਾ ਬਸ ਇੱਥੇ ਐਂਡ ਕਰਦੀ। ਹੁਣ ਮੈਂ ਦੂਸਰਾ ਚੁਕਾਉਣੀ ਹੈਗੀ ਪੰਡ। ਲੋ ਵੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਸਾਰਿਆਂ ਨੂੰ ਬਾਏ ਬਾਏ ਜੀ।